ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਿਰਮੋਹੀ ਧਰਮੀ ਮਾਂ ਨਾਵਲ ਦਾ ਭਾਗ ਚੌਥਾ ਲੈ ਕੇ ਹਾਜ਼ਰ ਹਾਂ ਜੀ। ਉਮੀਦ ਹੈ ਤੁਹਾਨੂੰ ਇਹ ਭਾਗ ਵਧੀਆ ਲੱਗੇਗਾ। ਆਓ ਸ਼ੁਰੂ ਕਰਦੇ ਹਾਂ। ਰੋਜੀ ਸਵੇਰੇ ਨੌਂ ਵਜੇ ਆਪਣੇ ਦਫ਼ਤਰ ਲਈ ਜਾਂਦੀ ਸੀ। ਇੱਕ ਘੰਟਾ ਉਸ ਦਾ ਰਸਤੇ ਦਾ ਸਫ਼ਰ ਸੀ। ਦਸ ਵਜੇ ਬੈਂਕ ਹੁੰਦਾ ਸੀ। ਸ਼ਾਮ ਨੂੰ ਛੇ ਵਜੇ ਘਰ ਵੜਦੀ ਸੀ। ਪੰਜ ਵਜੇ ਬੈਂਕ ਨੂੰ ਛੁੱਟੀ ਹੁੰਦੀ ਸੀ। ਇਹ ਇੱਕ ਘੰਟਾ ਉਸ ਨੂੰ ਰਸਤੇ ਵਿੱਚ ਸਫ਼ਰ ਵਿੱਚ ਲੱਗ ਜਾਂਦਾ ਸੀ। ਰੋਜੀ ਨੂੰ ਪਤਾ ਲੱਗ ਜਾਂਦਾ ਸੀ ਕਿ ਮੈਂ ਰੋਜ਼ ਸ਼ਰਾਬ ਪੀ ਕੇ ਘਰ ਆਉਣਾ। ਉਹ ਮੈਨੂੰ ਪੁੱਛ ਵੀ ਲੈਂਦੀ ਸੀ। ਮੈਂ ਉਸ ਨੂੰ ਹਾਂ ਆਖਦੀ ਨਹੀਂ, ਨਾਲ ਇਹ ਕਹਿਣਾ ਕਿ ਮੰਮੀ ਪਾਪਾ ਨੂੰ ਦੱਸਿਓ ਨਾ। ਰੀਨਾ ਤੇ ਮੁਕੇਸ਼ ਨੂੰ ਗੱਲਾਂ ਕਰਦਿਆਂ ਕਰਦਿਆਂ ਸ਼ਾਮ ਦੇ ਛੇ ਵੱਜ ਗਏ। ਰੀਨਾ ਸੁਣਨਾ ਚਾਹੁੰਦੀ ਸੀ ਮੁਕੇਸ਼ ਤੋਂ ਕਿ ਸੰਗੀਤਾ ਦਾ ਕੀ ਉੱਤਰ ਆਇਆ। ਇਹ ਗੱਲ ਅਧੂਰੀ ਰਹਿ ਗਈ ਸੀ। ਇਹ ਗੱਲਾਂ ਕਰਦਾ ਕਰਦਾ ਬਹੁਤ ਭਾਵੁਕ ਹੋ ਜਾਂਦਾ ਹੈ। ਮੁਕੇਸ਼ ਦੀ ਪਤਨੀ ਦੀ ਵਾਰ-ਵਾਰ ਕਾਲ ਆਉਣ ਲੱਗੀ। ਅਜੇ ਬਹੁਤ ਗੱਲਾਂ ਅਧੂਰੀਆਂ ਰਹਿ ਗਈਆਂ ਸੀ। ਉਹਨਾਂ ਨੇ ਉਸ ਥਾਂ ਨੂੰ ਛੱਡਣ ਦਾ ਫੈਸਲਾ ਕੀਤਾ ਤੇ ਆਪਣੇ ਆਪਣੇ ਘਰ ਨੂੰ ਵਿਦਾ ਹੋ ਗਏ। ਘਰ ਜਾ ਕੇ ਸੋਚਦੀ ਰਹੀ ਕਿ ਮੁਕੇਸ਼ ਦੀ ਹੋਣ ਵਾਲੀ ਪਤਨੀ ਦਾ ਨਾਂ ਤਾਂ ਸੋਨੀਆ, ਪਰ ਇਹ ਗੱਲ ਕਰ ਰਿਹਾ ਹੈ ਰੋਜੀ ਦੀ। ਇਹ ਵੀ ਹੁਣ ਜਾਣਨਾ ਚਾਹੁੰਦੀ ਸੀ ਰੋਜੀ ਕਿੱਥੇ ਚਲੀ ਗਈ ਸੀ, ਸੋਨੀਆ ਨਾਲ ਕਿਵੇਂ ਸ਼ਾਦੀ ਹੋ ਗਈ। ਬਹੁਤ ਰਾਜ ਸੀ ਜੋ ਮੁਕੇਸ਼ ਦੀ ਜ਼ਿੰਦਗੀ ਨਾਲ ਸੰਬੰਧ ਰੱਖਦੀ ਸੀ। ਰੀਨਾ ਇਹ ਗੱਲਾਂ ਸੋਚਦੀ ਸੋਚਦੀ ਸੋ ਗਈ। ਅਗਲੇ ਦਿਨ ਉਹਨਾਂ ਨੂੰ ਦਫ਼ਤਰ ਤੋਂ ਛੁੱਟੀ ਸੀ। ਰੀਨਾ ਨੇ ਉਸ ਨੂੰ ਮਿਲਣ ਲਈ ਇੱਛਾ ਪ੍ਰਗਟਾਈ। ਅੱਜ ਸਵੇਰੇ ਨਾਸ਼ਤਾ ਕਰਨ ਲਈ ਹੋਟਲ ਤੇ ਨਹੀਂ ਆਇਆ। ਰੀਨਾ ਬੈਠੀ ਉਡੀਕਦੀ ਰਹੀ। ਜਦੋਂ ਰੀਨਾ ਨੇ ਮੁਕੇਸ਼ ਨੂੰ ਕਾਲ ਕੀਤੀ, ਉਸ ਨੂੰ ਹੋਟਲ ਤੇ ਨਾ ਆਉਣ ਦਾ ਕਾਰਨ ਪੁੱਛਿਆ ਤਾਂ ਮੁਕੇਸ਼ ਨੇ ਅੱਗੋਂ ਉੱਤਰ ਦਿੱਤਾ, ਅੱਜ ਮੇਰੀ ਪਤਨੀ ਨੇ ਘਰ ਹੀ ਨਾਸ਼ਤਾ ਤਿਆਰ ਕਰ ਦਿੱਤਾ ਹੈ। ਉਹ ਮੈਨੂੰ ਨਾਸ਼ਤਾ ਕਰਨ ਲਈ ਮਜਬੂਰ ਕਰ ਰਹੀ ਆ। ਇਹ ਗੱਲ ਸੁਣ ਕੇ ਰੀਨਾ ਵੀ ਹੈਰਾਨ ਪਰੇਸ਼ਾਨ ਹੋ ਗਈ ਤੇ ਉਸਨੇ ਆਖਿਆ ਕਿ ਮੈਂ ਨਾਸ਼ਤਾ ਕਰਨ ਤੋਂ ਬਾਅਦ ਦਸ ਕੁ ਵਜੇ ਤੱਕ ਤੇਰੇ ਕੋਲ ਪਾਰਕ ਵਿੱਚ ਆਵਾਂਗਾ, ਤੂੰ ਫਿਕਰ ਨਹੀਂ ਕਰਨਾ। ਰੀਨਾ ਮੁਕੇਸ਼ ਦੀ ਇੰਤਜ਼ਾਰ ਕਰਨ ਲੱਗੀ। ਮੁਕੇਸ਼ ਸਹੀ ਟਾਈਮ ਦਸ ਵਜੇ ਰੀਨਾ ਕੋਲ ਪਾਰਕ ਵਿੱਚ ਪਹੁੰਚ ਜਾਂਦਾ ਹੈ। ਰੀਨਾ ਮੁਕੇਸ਼ ਨੂੰ ਵੇਖ ਕੇ ਬੜੀ ਖੁਸ਼ ਹੁੰਦੀ ਆ ਤੇ ਉਸ ਨੂੰ ਆਖਦੀ ਆ ਕਿ ਅੱਜ ਤਾਂ ਵੀਰਾ ਬੜਾ ਖੁਸ਼ ਲੱਗਦਾ, ਭਾਬੀ ਨੇ ਪਰੌਂਠੇ ਬਣਾ ਕੇ ਖਵਾਏ ਆ। ਹਾਂ ਰੀਨਾ, ਅੱਜ ਬਹੁਤ ਚਿਰਾਂ ਤੋਂ ਬਾਅਦ ਮੇਰੀ ਪਤਨੀ ਨੇ ਮੈਨੂੰ ਨਾਸ਼ਤਾ ਕਰਨ ਲਈ ਆਖਿਆ। ਮੈਂ ਬਹੁਤ ਖੁਸ਼ ਹੋਇਆ। ਅੱਜ ਮੈਂ ਤੇਰੀ ਭਾਬੀ ਦੇ ਹੱਥੋਂ ਆਲੂਆਂ ਵਾਲੇ ਪਰੌਂਠੇ ਖਾ ਕੇ ਆਇਆ। ਚਲੋ ਠੀਕ ਆ ਵੀਰ ਜੀ, ਬਹੁਤ ਵਧੀਆ ਗੱਲ। ਹੋਰ ਆਪਣਾ ਹਾਲ ਚਾਲ ਸੁਣਾਓ, ਸਿਹਤ ਤੁਹਾਡੀ ਕਿਵੇਂ? ਰੀਨਾ, ਸਿਹਤ ਤੇਰੇ ਸਾਹਮਣੇ ਆ, ਮੈਂ ਸ਼ਰਾਬ ਦੇ ਸਹਾਰੇ ਜੀਵਨ ਬਤੀਤ ਕਰ ਰਹੀ ਹਾਂ। ਹਾਂ ਮੁਕੇਸ਼, ਮੈਂ ਇਹ ਗੱਲ ਪੁੱਛਣਾ ਭੁੱਲ ਗਈ ਕਿ ਸੰਗੀਤਾ ਨੇ ਤੁਹਾਡੇ ਪੱਤਰ ਦਾ ਕੀ ਉੱਤਰ ਦਿੱਤਾ ਸੀ? ਸੰਗੀਤਾ ਨੇ ਮੇਰੇ ਪੱਤਰ ਦਾ ਕੋਈ ਵੀ ਜਵਾਬ ਨਹੀਂ ਦਿੱਤਾ। ਮੈਂ ਬਹੁਤ ਦੇਰ ਤੱਕ ਉਡੀਕਦਾ ਰਿਹਾ। ਮੈਨੂੰ ਪਤਾ ਕਿ ਉਹ ਮੇਰੇ ਨਾਲ ਉਸ ਸਮੇਂ ਗੁੱਸੇ ਹੋ ਗਈ ਹੋਵੇਗੀ। ਹੁਣ ਤੱਕ ਮੇਰੇ ਨਾਲ ਉਹ ਨਾਰਾਜ਼ ਆ।
ਉਸਨੇ ਕੋਈ ਮੈਨੂੰ ਪੱਤਰ ਜਾਂ ਕਾਲ ਨਹੀਂ ਕੀਤੀ। ਹਾਂ, ਮੈਂ ਦੂਜੀ ਗੱਲ ਇਹ ਪੁੱਛਣੀ ਹੈ ਕਿ ਰੋਜੀ ਨਾਂ ਦੀ ਪਤਨੀ ਹੁਣ ਤੁਹਾਡੀ ਕਿੱਥੇ ਚਲੀ ਗਈ? ਸੋਹਣੀਏ ਨਾਲ ਤੁਹਾਡਾ ਦੂਜਾ ਵਿਆਹ ਹੋਇਆ ਹੈ? ਸੁਣ ਭੈਣ ਮੇਰੀਏ, ਮੇਰੇ ਦੁੱਖਾਂ ਦੀ ਕਹਾਣੀ ਬਹੁਤ ਲੰਮੀ ਆ। ਜਦੋਂ ਮੇਰਾ ਰੋਜੀ ਨਾਲ ਵਿਆਹ ਹੋਇਆ ਸੀ, ਉਹ ਘਰਦਿਆਂ ਦੀ ਪਸੰਦ ਸੀ, ਬਹੁਤ ਸਮਝਦਾਰ ਲੜਕੀ ਸੀ। ਉਹ ਮੈਨੂੰ ਬਹੁਤ ਪਿਆਰ ਵੀ ਕਰਦੀ ਸੀ। ਉਸਦੇ ਸੱਚੇ ਪਿਆਰ ਕਾਰਨ ਹੌਲੀ-ਹੌਲੀ ਮੈਂ ਸੰਗੀਤਾ ਨੂੰ ਵੀ ਭੁੱਲਦਾ ਜਾ ਰਿਹਾ ਸੀ। ਪਰ ਮੇਰਾ ਤੇ ਰੋਜੀ ਨਾਲ ਪਿਆਰ ਵੀ ਮੇਰੀ ਮਾਂ ਨੂੰ ਪਸੰਦ ਨਹੀਂ ਸੀ। ਰੋਜੀ ਨੇ ਜੋ ਕਦੇ ਮੇਰੇ ਨਾਲ ਬਾਜ਼ਾਰ ਜਾਣ ਦੀ ਇੱਛਾ ਪ੍ਰਗਟਾਈ ਤਾਂ ਮੰਮੀ ਨੇ ਮੇਰੇ ਨਾਲ ਰੋਜੀ ਨੂੰ ਬਾਹਰ ਨਹੀਂ ਜਾਣ ਦੇਣਾ ਦਿੰਦੇ ਸੀ। ਬਾਜ਼ਾਰ ਨੂੰ ਮੰਮੀ ਰੋਜੀ ਨੂੰ ਆਪਣੇ ਨਾਲ ਹੀ ਲੈ ਕੇ ਜਾਂਦੀ ਸੀ। ਘਰ ਵਿੱਚ ਵੀ ਮੇਰੀ ਮਾਂ ਨੇ ਮੇਰੀ ਪਤਨੀ ਨੂੰ ਛੋਟੀਆਂ-ਛੋਟੀਆਂ ਗੱਲਾਂ ਪਿੱਛੇ ਪਰੇਸ਼ਾਨ ਕਰਦੀ ਰਹਿੰਦੀ ਸੀ। ਚਲੋ ਰੋਜੀ ਇਹ ਮਹਿਸੂਸ ਕਰਦੀ ਸੀ ਕਿ ਸੱਚਮੁੱਚ ਇਹ ਮੇਰੀ ਸਕੀ ਸੱਸ ਨਹੀਂ ਆ। ਰੋਜੀ ਸਵੇਰੇ ਚਾਰ ਵਜੇ ਉੱਠ ਕੇ ਨਾਸ਼ਤਾ ਤਿਆਰ ਕਰਦੀ ਸੀ। ਰੋਜੀ ਨੇ ਮੇਰਾ, ਮੇਰੇ ਪਿਤਾ ਜੀ ਦਾ ਤੇ ਮੇਰੀ ਮੰਮੀ ਜੀ ਦਾ ਖਾਣਾ ਤਿਆਰ ਕਰਕੇ ਟਿਫਨ ਵੀ ਪੈਕ ਕਰਨੇ ਹੁੰਦੇ ਸੀ। ਰੋਜੀ ਨੇ ਸਾਰਿਆਂ ਨੂੰ ਤਿਆਰ ਕਰਨ ਤੋਂ ਬਾਅਦ ਫਿਰ ਸਾਰਿਆਂ ਨੂੰ ਦਫ਼ਤਰ ਭੇਜ ਕੇ ਫੇਰ ਆਪ ਤਿਆਰ ਹੋਣਾ ਤੇ ਕਾਹਲੀ ਕਾਹਲੀ ਵਿੱਚ ਕਈ ਵਾਰੀ ਖਾਣਾ ਵੀ ਨਹੀਂ ਖਾਣਾ, ਭੁੱਖੇ ਭਾਣੇ ਬੱਸ ਚੜ੍ਹ ਜਾਣਾ। ਸ਼ਾਮ ਨੂੰ ਮੇਰੀ ਪਤਨੀ ਛੇ ਵਜੇ ਘਰ ਵੜਦੀ ਸੀ। ਉਸੇ ਸਮੇਂ ਮੇਰੇ ਮੰਮੀ ਪਾਪਾ ਨੇ ਸਤਸੰਗ ਜਾਂ ਕਿਸੇ ਨਾ ਕਿਸੇ ਦੇ ਘਰ ਚਲੇ ਜਾਣਾ। ਉਸਨੇ ਆਪ ਹੀ ਆ ਕੇ ਆਪਣੀ ਚਾਹ ਬਣਾਉਣੀ ਤੇ ਡਿਨਰ ਤਿਆਰ ਕਰਨਾ। ਰਾਤ ਦੇ ਖਾਣੇ ਦਾ ਕੰਮ ਸਮੇਟਦੀ ਨੂੰ ਉਸਨੂੰ ਦਸ ਗਿਆਰਾਂ ਰੋਜ਼ ਵੱਜ ਜਾਂਦੇ ਸੀ। ਭਾਵੇਂ ਆਪਣੀ ਲਾਈਫ ਵਿੱਚ ਬਹੁਤ ਤੰਗੀ ਨਾਲ ਸਮਾਂ ਗੁਜ਼ਾਰ ਰਹੀ ਸੀ, ਪਰ ਫਿਰ ਵੀ ਉਸਨੇ ਮੇਰੇ ਕੋਲ ਕੋਈ ਸ਼ਿਕਾਇਤ ਨਹੀਂ ਕੀਤੀ ਸੀ। ਭਾਵੇਂ ਮੇਰੀ ਮੰਮੀ ਹਰ ਰੋਜ਼ ਉਸ ਨਾਲ ਲੜਦੀ ਰਹਿੰਦੀ ਸੀ, ਛੋਟੀਆਂ-ਛੋਟੀਆਂ ਗਲਤੀਆਂ ਉਸ ਵਿੱਚ ਕੱਢਦੀ ਰਹਿੰਦੀ ਸੀ, ਕਈ ਬੋਲ ਕਬੋਲ ਵੀ ਬੋਲ ਦਿੰਦੀ ਸੀ, ਪਰ ਉਸਨੇ ਮੂੰਹੋਂ ਕਦੇ ਵੀ ਮੰਮੀ ਨੂੰ ਕੁਝ ਨਹੀਂ ਬੋਲਦੀ ਸੀ। ਉਹ ਬਸ ਚੁੱਪ ਚਪੀਤੇ ਹੀ ਸਭ ਕੁਝ ਸਹਿਨ ਕਰੀ ਜਾਂਦੀ ਸੀ। ਜਦੋਂ ਉਸਨੇ ਮੇਰੇ ਕੋਲ ਸ਼ਿਕਾਇਤ ਕੀਤੀ, ਮੇਰੇ ਵਿੱਚ ਕੀ ਇੰਨੀ ਹਿੰਮਤ ਨਹੀਂ ਸੀ ਕਿ ਮੈਂ ਮੰਮੀ ਪਾਪਾ ਹੋਰ ਅੱਗੇ ਕੁਝ ਬੋਲਾਂ। ਮੈਂ ਮਾਸੀ ਜੀ ਕੋਲ ਕਦੇ ਕਦਾਈ ਕੋਈ ਨਾ ਕੋਈ ਗੱਲ ਕਰ ਲੈਂਦਾ ਸੀ। ਮਾਸੀ ਵੀ ਬੇਵਸ ਹੋਈ ਜਾਪਦੀ ਸੀ। ਮਾਸੀ ਜੀ ਕਦੇ ਵੀ ਆਪਣੀ ਭੈਣ ਜਾਂ ਆਪਣੀ ਜੀਜੀ ਨੂੰ ਕੁਝ ਵੀ ਨਹੀਂ ਬੋਲਦੀ ਸੀ। ਜੇ ਉਹ ਬੋਲਦੀ ਵੀ ਸੀ ਤਾਂ ਉਸ ਨੂੰ ਵੱਢ ਖਾਣ ਨੂੰ ਪੈਂਦੀ ਸੀ। ਰੋਜੀ ਨੇ ਹਰ ਰੋਜ਼ ਦਾ ਬੱਸ ਦਾ ਕਿਰਾਇਆ ਵੀ ਮੇਰੀ ਮਾਂ ਤੋਂ ਲੈ ਕੇ ਜਾਣਾ। ਹਰ ਮਹੀਨੇ ਦੀ ਪਹਿਲੀ ਤਰੀਕ ਨੂੰ ਸਾਰੀ ਤਨਖਾਹ ਮੰਮੀ ਜੀ ਦੇ ਹੱਥ ਤੇ ਰੱਖ ਦਿੰਦੇ ਸੀ। ਇਹ ਸਾਰੇ ਮਹੀਨੇ ਉਸਨੇ ਖਰਚਾ ਵੀ ਮੇਰੀ ਮਾਂ ਤੋਂ ਹੀ ਮੰਗ ਕੇ ਲੈ ਜਾਂਦੀ ਸੀ। ਉਹ ਫਿਰ ਵੀ ਬਹੁਤ ਖੁਸ਼ ਰਹਿੰਦੀ ਸੀ। ਉਸ ਨੂੰ ਕਦੇ ਵੀ ਕੋਈ ਮੇਰੇ ਨਾਲ ਸ਼ਿਕਵਾ ਨਹੀਂ ਸੀ। ਮੇਰੀ ਤਨਖਾਹ ਵੀ ਮੇਰੀ ਮਾਂ ਦੀ ਸਾਰੀ ਦੀ ਸਾਰੀ ਫੜ ਲੈਂਦੀ ਸੀ। ਬਸ ਮੈਂ ਵੀ ਰੋਜ਼ ਦਾ ਖਰਚਾ ਆਪਣੀ ਮਾਂ ਤੋਂ ਲੈ ਕੇ ਜਾਂਦਾ ਸੀ। ਜਦੋਂ ਰੋਜੀ ਨੇ ਆਪਣੇ ਨਿੱਜੀ ਸਮਾਨ ਲੈਣਾ, ਫਿਰ ਉਸ ਨੂੰ ਆਪਣੀ ਸੱਸ ਨੂੰ ਜਾ ਕੇ ਪੂਰਾ ਦੱਸਣਾ ਪੈਂਦਾ ਸੀ, ਤਾਂ ਕਿਤੇ ਜਾ ਕੇ ਖਰਚ ਲਈ ਪੈਸੇ ਮਿਲਦੇ ਸੀ। ਉਹਦੀ ਸੱਸ ਖੁਦ ਨਾਲ ਜਾਂਦੀ ਸੀ। ਰੋਜੀ ਨੇ ਜੇ ਕੋਈ ਬਾਜ਼ਾਰੋਂ ਆਪਣਾ ਸਮਾਨ ਵੀ ਖਰੀਦਣਾ ਤਾਂ ਵੀ ਮੰਮੀ ਜੀ ਨੇ ਇੱਕ ਇੱਕ ਪੈਸੇ ਦਾ ਹਿਸਾਬ ਕਿਤਾਬ ਪੁੱਛਣਾ ਹੈ।
ਕੋਈ ਦਿਨ ਅਜਿਹਾ ਨਹੀਂ ਹੁੰਦਾ ਸੀ ਜਿਸ ਦਿਨ ਮੇਰੀ ਮਾਂ ਰੋਜੀ ਨਾਲ ਕਲੇਸ਼ ਨਹੀਂ ਪਾਉਂਦੀ ਸੀ। ਕਈ ਵਾਰੀ ਮੇਰਾ ਮਨ ਕੀਤਾ ਮੈਂ ਉਹਨੂੰ ਛੱਡ ਕੇ ਅਲੱਗ ਰਹਿਣ ਲੱਗ ਪਵਾਂ, ਪਰ ਫਿਰ ਮੈਨੂੰ ਮਾਸੀ ਜੀ ਤੇ ਕੁਰਬਾਨੀ ਦਾ ਤਰਸ ਆ ਜਾਂਦਾ ਸੀ। ਮਾਸੀ ਜੀ ਨੇ ਆਪਣੀਆਂ ਆਂਦਰਾਂ ਤੋੜ ਕੇ ਇਹਨਾਂ ਨੂੰ ਜ਼ਾਲਮਾਂ ਨੂੰ ਦਿੱਤੀਆਂ, ਪਰ ਉਹਨਾਂ ਤੇ ਕੋਈ ਵੀ ਅਸਰ ਨਹੀਂ ਸੀ। ਜੇ ਮੈਂ ਬੋਲਦਾ ਵੀ ਸੀ ਤਾਂ ਮੈਨੂੰ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢਦੇ। ਹਰਾਮਜ਼ਾਦਾ ਸ਼ਬਦ ਉਹਨਾਂ ਨੇ ਪਤਾ ਨਹੀਂ ਮੇਰੇ ਲਈ ਕਿੰਨੀ ਵਾਰੀ ਵਰਤਿਆ। ਉਹਨਾਂ ਨੇ ਤਾਂ ਵਿਆਹ ਤੋਂ ਬਾਅਦ ਵੀ ਮੈਨੂੰ ਮੇਰੀ ਘਰਵਾਲੀ ਦੇ ਸਾਹਮਣੇ ਜਲੀਲ ਕਰਨਾ। ਮੈਂ ਬਹੁਤ ਕੁਝ ਸਹਿਨ ਕਰਦਾ ਰਿਹਾ। ਦਫ਼ਤਰ ਦੇ ਸਮੇਂ ਤੋਂ ਬਾਅਦ ਵਿੱਚ ਰੋਜ਼ ਆਪਣੀ ਸ਼ਰਾਬ ਦੀ ਡੋਜ਼ ਵਧਾਉਣੀ ਸ਼ੁਰੂ ਕਰ ਦਿੱਤੀ। ਜਦੋਂ ਮੈਂ ਦਫ਼ਤਰ ਤੋਂ ਘਰ ਆਉਂਦਾ ਸੀ, ਬਸ ਮੈਂ ਆਪਣੇ ਕਮਰੇ ਵਿੱਚ ਚੁੱਪਚਾਪ ਚਲਾ ਜਾਂਦਾ ਸੀ। ਮੇਰੀ ਪਤਨੀ ਨੂੰ ਹੀ ਪਤਾ ਸੀ ਕਿ ਮੈਂ ਰੋਜ਼ ਸ਼ਰਾਬ ਪੀ ਕੇ ਆਉਣਾ ਆ। ਉਹ ਮੇਰਾ ਦਰਦ ਸਮਝਦੀ ਸੀ। ਉਸ ਨੂੰ ਪਤਾ ਸੀ ਮੁਕੇਸ਼ ਸ਼ਰਾਬ ਕਿਉਂ ਪੀਂਦਾ। ਇਸ ਨੂੰ ਮੈਂ ਆਪਣੇ ਅਤੀਤ ਦੀ ਸਾਰੀ ਘਟਨਾ ਦੀ ਕਹਾਣੀ ਸੁਣਾ ਦਿੱਤੀ ਸੀ। ਰੋਜੀ ਇਸ ਤਰ੍ਹਾਂ ਤਸੀਹੇ ਕੱਟਦੀ ਹੋਈ ਨੇ ਇੱਕ ਸਾਲ ਪੂਰਾ ਲੰਘਾ ਦਿੱਤਾ। ਜਦੋਂ ਚਾਰ ਕੁ ਮਹੀਨੇ ਰੋਜੀ ਦੀ ਕੁੱਖ ਤੋਂ ਬੱਚੇ ਦੀ ਉਮੀਦ ਨਾ ਹੋਈ ਤਾਂ ਫਿਰ ਉਸ ਨੂੰ ਦੂਜੇ ਤਰ੍ਹਾਂ ਗਾਲਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਮਿਹਣੇ ਮਾਰਨੇ, ਤੂੰ ਤਾਂ ਬਾਂਝ ਹੀ ਰਹੇਂਗੀ। ਮੇਰੀ ਮਾਂ ਨੂੰ ਇਹ ਨਹੀਂ ਪਤਾ ਸੀ ਕਿ ਇਹ ਮੈਂ ਆਪਣੇ ਤੇ ਕਿਉਂ ਲਾਈ ਜਾਨੀ ਆ। ਆਖਿਰਕਾਰ ਉਹ ਵੀ ਤਾਂ ਬਾਂਝ ਔਰਤ ਹੀ ਸੀ, ਪਰ ਉਸ ਨੂੰ ਆਪਣਾ ਚਿੱਤ ਚੇਤਾ ਵੀ ਨਹੀਂ ਸੀ। ਮੇਰੀ ਮਾਸੀ ਦੀ ਬਦੌਲਤ ਉਹਦੀ ਗੋਦ ਹਰੀ ਹੋ ਗਈ, ਪਰ ਮੇਰੀ ਮਾਂ ਇਹ ਸਭ ਗੱਲਾਂ ਭੁੱਲ ਚੁੱਕੀ ਸੀ। ਮੇਰੀ ਮਾਂ ਇਹ ਆਖਦੀ ਹੁੰਦੀ ਸੀ ਕਿ ਅਸੀਂ ਤਾਂ ਇਹ ਬੱਚਾ ਲੈ ਕੇ ਬਹੁਤ ਵੱਡੀ ਗਲਤੀ ਕਰ ਦਿੱਤੀ। ਨਾ ਸਾਡੇ ਕਹਿਣ ਮੁਤਾਬਿਕ ਚੱਲਦਾ ਜਾਂ ਨਾ ਸਾਡੀ ਗੱਲ ਸੁਣਦਾ ਆ, ਕਿਉਂਕਿ ਮੈਂ ਪੂਰੀ ਤਰ੍ਹਾਂ ਉਹਨਾਂ ਦਾ ਗੁਲਾਮ ਬਣ ਚੁੱਕਿਆ ਸੀ। ਗੁਲਾਮਾਂ ਦੀ ਤਰ੍ਹਾਂ ਰਹਿਣਾ। ਰੀਨਾ ਮੁਕੇਸ਼ ਦੀਆਂ ਗੱਲਾਂ ਸੁਣ ਸੁਣ ਕੇ ਹੱਕੀ ਬੱਕੀ ਹੋ ਰਹੀ ਸੀ। ਅੱਜ ਸਮਝ ਲੱਗ ਪਈ ਸੀ, ਵਾਕਿਆ ਹੀ ਮਾਂ ਮਾਂ ਹੁੰਦੀ ਆ, ਮਤਰੇਈ ਮਾਂ ਕਦੇ ਸਕੀ ਮਾਂ ਨਹੀਂ ਬਣਦੀ। ਰੀਨਾ ਨੇ ਆਖਿਆ, ਬਹੁਤ ਸਾਰੀਆਂ ਮਾਵਾਂ ਵੀ ਅੱਛੀਆਂ ਹੁੰਦੀਆਂ ਹਨ ਵੀਰੇ, ਸਾਰੀਆਂ ਮਾਵਾਂ ਮਾੜੀਆਂ ਨਹੀਂ ਹੁੰਦੀਆਂ। ਤੇਰੀ ਮਾਂ ਨੇ ਤੈਨੂੰ ਗੋਦ ਲੈ ਕੇ ਵੀ ਤੇਰੇ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ। ਇੱਕ ਮਹੀਨੇ ਬਾਅਦ ਰੋਜੀ ਮੇਰੇ ਬੱਚੇ ਦੀ ਮਾਂ ਬਣਨ ਵਾਲੀ ਸੀ। ਰੋਜੀ ਨੇ ਇਸ ਗੱਲ ਦਾ ਜ਼ਿਕਰ ਆਪਣੀ ਸੱਸ ਨਾਲ ਕੀਤਾ ਤਾਂ ਉਹ ਖੁਸ਼ ਹੋਣ ਦੀ ਬਜਾਏ ਉਦਾਸ ਹੋ ਗਈ। ਉਹ ਤਾਂ ਸਾਨੂੰ ਆਖਣ ਲੱਗੀ, ਉਹ ਤਾਂ ਸਾਨੂੰ ਪਹਿਲਾਂ ਹੀ ਪਤਾ ਆ, ਇਹ ਤੇਰਾ ਬੱਚਾ ਵੀ ਤਾਂ ਆਪਣੀ ਮਾਂ ਤੇ ਬਾਪ ਵਰਗਾ ਬੂਝੜ ਹੀ ਹੋਵੇਗਾ। ਮੈਂ ਆਪਣੀ ਮਾਂ ਨੂੰ ਆਖਿਆ, ਮੰਮੀ ਜੀ, ਮੇਰੇ ਬੱਚੇ ਨੂੰ ਇੰਨਾ ਮਾੜਾ ਕਿਉਂ ਆਖਦੇ? ਅਜੇ ਤਾਂ ਉਹ ਇਸ ਦੁਨੀਆ ਵਿੱਚ ਆਇਆ ਹੀ ਨਹੀਂ। ਅੱਗੋਂ ਮੇਰੀ ਮਾਂ ਨੇ ਮੈਨੂੰ ਟੁੱਟ ਕੇ ਪੈਣਾ, ਮੁਕੇਸ਼, ਹੁਣ ਤੇਰੀ ਜ਼ੁਬਾਨ ਜ਼ਿਆਦਾ ਚੱਲਣ ਲੱਗ ਪਈ ਆ। ਮੈਂ ਗਲਤ ਨੂੰ ਗਲਤ ਤੇ ਠੀਕ ਨੂੰ ਠੀਕ ਵੀ ਨਹੀਂ ਕਹਿ ਸਕਦਾ ਸੀ। ਜੇ ਮੈਂ ਅੱਗੇ ਬੋਲਦਾ ਤਾਂ ਮੇਰੀ ਮਾਂ ਮੇਰੇ ਪਿਤਾ ਨੂੰ ਦੱਸ ਕੇ ਹੋਰ ਮੈਨੂੰ ਝਿੜਕਾਂ ਮਰਵਾਉਂਦੀ ਸੀ। ਮੇਰੀ ਪਤਨੀ ਜੀ ਨੂੰ ਦੋ ਮਹੀਨੇ ਖਾਣਾ ਪੀਣਾ ਬਿਲਕੁਲ ਨਹੀਂ ਪਚਦਾ ਸੀ। ਉਹ ਸਾਰਾ ਸਾਰਾ ਦਿਨ ਮੰਜੇ ਤੇ ਪਈ ਰਹਿੰਦੀ ਸੀ। ਦੋ ਮਹੀਨੇ ਦੀ ਉਸ ਨੂੰ ਦਫ਼ਤਰ ਤੋਂ ਛੁੱਟੀ ਲੈਣੀ ਪੈ ਗਈ। ਹੁਣ ਰਸੋਈ ਵਾਲਾ ਕੰਮ ਸਾਰਾ ਮੇਰੀ ਮਾਂ ਨੂੰ ਕਰਨਾ ਪੈਂਦਾ ਸੀ। ਉਹਦਾ ਸਗੋਂ ਸਾਡੇ ਘਰ ਵਿੱਚ ਹੋਰ ਕਲੇਸ਼ ਵੱਧ ਗਿਆ ਸੀ।
ਇੱਕ ਦਿਨ ਮੇਰੀ ਮਾਂ ਨੇ ਆਖਿਆ ਕਿ ਇਹ ਤਾਂ ਬਹਾਨੇ ਲਾਈ ਪਈ ਆ ਤੇ ਕੋਈ ਅਲੱਗ ਹੀ ਬੱਚੇ ਨੂੰ ਜਨਮ ਨਹੀਂ ਦੇਣਾ। ਮੈਨੂੰ ਹਰ ਸਮੇਂ ਇਹ ਡਰ ਲੱਗਦਾ ਰਹਿੰਦਾ ਸੀ ਕਿ ਕਿਤੇ ਇਸ ਕਲੇਸ਼ ਕਾਰਨ ਸਾਡਾ ਬੱਚਾ ਗਿਰ ਨਾ ਜਾਵੇ। ਇੱਕ ਰਾਤ ਤਾਂ ਸਾਡੇ ਘਰ ਬਹੁਤ ਕਲੇਸ਼ ਪਿਆ। ਮੇਰਾ ਦਿਲ ਕੀਤਾ ਕਿ ਅੱਜ ਮੈਂ ਸਦਾ ਲਈ ਘਰ ਨੂੰ ਛੱਡ ਕੇ ਕਿਤੇ ਦੂਰ ਚਲਾ ਜਾਵਾਂ, ਪਰ ਰੋਜੀ ਦੀ ਹਾਲਤ ਦੇਖ ਕੇ ਮੈਂ ਨਾ ਤਾਂ ਘਰ ਛੱਡ ਸਕਦਾ ਸੀ, ਨਾ ਰਹਿ ਸਕਦਾ ਸੀ। ਉਸ ਸਮੇਂ ਲਹੂ ਦੀ ਘੁੱਟ ਪੀ ਪੀ ਕੇ ਅੱਠ ਮਹੀਨੇ ਹੋਰ ਲੰਘਾ ਲਏ। ਉਹ ਮਹੀਨੇ ਤੋਂ ਬਾਅਦ ਰੋਜੀ ਦੀ ਹਾਲਤ ਵੀ ਕੁਝ ਠੀਕ ਰਹਿਣ ਲੱਗ ਪਈ ਸੀ। ਹੁਣ ਉਹ ਵੀ ਬੈਂਕ ਜਾਂਦੀ ਸੀ। ਉਹ ਕਿੰਨੇ ਦਿਨ ਹੋ ਗਏ ਉਹ ਆਪਣੇ ਪੇਕੇ ਹੀ ਰਹਿਣ ਲੱਗ ਪਈ ਸੀ। ਆਪਣੇ ਪੇਕੇ ਘਰ ਤੋਂ ਹੀ ਬੈਂਕ ਜਾਂਦੀ ਹੁੰਦੀ ਸੀ। ਹੁਣ ਤਾਂ ਹੋਰ ਮੇਰੀ ਮਾਂ ਨੇ ਮੇਰੇ ਨਾਲ ਕਲੇਸ਼ ਪਾਉਣਾ, ਆਖਣਾ ਕਿ ਨੂੰਹ ਪੁੱਤ ਸਾਡੇ ਹੁਣ ਬਾਗੀ ਹੋ ਗਏ ਨੇ। ਰੀਨਾ ਮੁਕੇਸ਼ ਦੀਆਂ ਗੱਲਾਂ ਸੁਣਦੀ ਸੁਣਦੀ ਸੁੰਨ ਹੁੰਦੀ ਜਾ ਰਹੀ ਸੀ। ਮੁਕੇਸ਼ ਇੰਨੀਆਂ ਵਧੀਕੀਆਂ ਸਹਿੰਦਾ ਰਿਹਾ। ਰੀਨਾ ਮੁਕੇਸ਼ ਨੂੰ ਪੁੱਛਦੀ ਆ ਕਿ ਸੰਗੀਤਾ ਨੇ ਕਿਸੇ ਹੋਰ ਪਾਸੇ ਵਿਆਹ ਕਰਵਾ ਲਿਆ ਸੀ? ਮੁਕੇਸ਼ ਨੇ ਦੱਸਿਆ ਕਿ ਸੰਗੀਤਾ ਨੇ ਕਿਤੇ ਵੀ ਵਿਆਹ ਨਹੀਂ ਕਰਾਇਆ, ਉਹ ਇੱਕ ਸਕੂਲ ਵਿੱਚ ਕਲਰਕ ਆ। ਕਦੇ ਉਸਨੇ ਮੈਨੂੰ ਫੋਨ ਵੀ ਨਹੀਂ ਕੀਤਾ ਤੇ ਨਾ ਮੈਂ ਉਸ ਨੂੰ ਕਦੇ ਫੋਨ ਕੀਤਾ। ਮੁਕੇਸ਼ ਅੱਗੇ ਦੱਸਣ ਲੱਗਾ, ਜਦੋਂ ਮੇਰੀ ਪਤਨੀ ਆਪਣੇ ਪੇਕੇ ਘਰ ਰਹਿਣ ਲੱਗ ਪਈ, ਮੇਰੀ ਮਾਂ ਨੂੰ ਲੋਕਾਂ ਨੇ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਰੋਜੀ ਕਿੱਥੇ ਆ? ਮੇਰੀ ਮਾਂ ਨੇ ਗੁੱਸੇ ਵਿੱਚ ਉੱਤਰ ਦੇਣਾ, ਮੈਨੂੰ ਇਸ ਬਾਰੇ ਕੁਝ ਨਹੀਂ ਪਤਾ, ਉਹ ਕਿੱਥੇ ਰਹਿੰਦੀ ਹੈ ਕਿੱਥੇ ਨਹੀਂ, ਉਹ ਜਾਣੇ ਇਹਦਾ ਖਸਮ ਜਾਣੇ। ਮੈਂ ਆਪਣੀ ਮਾਂ ਤੋਂ ਜਦੋਂ ਵੀ ਰੋਟੀ ਮੰਗਣੀ, ਮਾਂ ਨੇ ਟੁੱਟ ਕੇ ਪੈ ਜਾਣਾ, ਜਾਂ ਆਪਣੀ ਤੀਵੀਂ ਤੋਂ ਮੰਗਿਆ ਕਰ, ਮੇਰੇ ਤੋਂ ਰੋਟੀ ਨਹੀਂ ਮਿਲਣੀ। ਤੈਨੂੰ ਵਿਆਹ ਦਿੱਤਾ, ਪੜ੍ਹਾ ਦਿੱਤਾ, ਲਿਖਾ ਦਿੱਤਾ, ਨੌਕਰੀ ਤੇ ਲਵਾ ਦਿੱਤਾ ਤੇ ਵਿਆਹ ਕਰਤਾ। ਹੁਣ ਮਈ ਮਹੀਨੇ ਦੇ ਅੰਤ ਵਿੱਚ ਗਰਮੀ ਜ਼ਿਆਦਾ ਹੋਣ ਕਾਰਨ ਸਰਕਾਰ ਨੇ ਸਕੂਲਾਂ ਨੂੰ ਛੁੱਟੀਆਂ ਕਰ ਦਿੱਤੀਆਂ ਸੀ। ਦਸ ਕੁ ਦਿਨਾਂ ਵਿੱਚ ਕਾਲਜ ਵੀ ਬੰਦ ਹੋ ਗਏ ਸੀ। ਮੇਰੇ ਪਿਤਾ ਜੀ ਤੇ ਮੰਮੀ ਜੀ ਨੇ ਸਾਊਥ ਇੰਡੀਆ ਦਾ ਟੂਰ ਬਣਾ ਲਿਆ। ਮੈਂ ਅਗਲੇ ਦਿਨ ਹੀ ਆਪਣੀ ਪਤਨੀ ਨੂੰ ਲੈਣ ਚਲਾ ਗਿਆ। ਮੇਰੀ ਪਤਨੀ ਮੇਰੇ ਕਹਿਣ ਦੇ ਮੁਤਾਬਿਕ ਆ ਜਾਂਦੀ ਆ, ਪਰ ਉਸਨੇ ਇੱਕ ਸ਼ਰਤ ਰੱਖ ਦਿੱਤੀ ਕਿ ਮੈਂ ਉਦੋਂ ਤੱਕ ਮੁਕੇਸ਼ ਤੇਰੇ ਘਰ ਰਹਾਂਗੀ ਜਦੋਂ ਤੱਕ ਤੇਰੇ ਮੰਮੀ ਪਾਪਾ ਵਾਪਸ ਨਹੀਂ ਆ ਜਾਂਦੇ। ਰੋਜੀ ਨਾਲ ਵਾਅਦਾ ਕਰਕੇ ਉਸ ਨੂੰ ਲੈ ਕੇ ਆਉਣਾ ਆ। ਇੱਕ ਮਹੀਨਾ ਮੇਰੇ ਮੰਮੀ ਪਾਪਾ ਘਰ ਤੋਂ ਬਾਹਰ ਰਹੇ। ਅਸੀਂ ਇੱਕ ਮਹੀਨਾ ਬਹੁਤ ਖੁਸ਼ੀ-ਖੁਸ਼ੀ ਜੀਵਨ ਬਤੀਤ ਕੀਤਾ। ਵਿਆਹ ਤੋਂ ਬਾਅਦ ਪਹਿਲੀ ਵਾਰੀ ਇੱਕ ਮਹੀਨਾ ਖੁਸ਼ੀ ਵਿੱਚ ਰਹਿਣ ਦਾ ਮਾਹੌਲ ਸਾਨੂੰ ਮਿਲਿਆ। ਸ਼ਰਾਬ ਮੈਂ ਰੋਜ਼ ਉਸੇ ਤਰ੍ਹਾਂ ਪੀਂਦਾ ਰਿਹਾ, ਕਿਉਂਕਿ ਮੇਰੇ ਦਿਮਾਗ ਵਿੱਚ ਸੰਗੀਤਾ ਬਹੁਤ ਘਰ ਕਰ ਚੁੱਕੀ ਸੀ। ਹਮੇਸ਼ਾ ਹੀ ਲੱਗਣਾ ਮੈਂ ਦੋਸ਼ੀ ਹਾਂ, ਮੈਂ ਉਸ ਨਾਲ ਧੋਖਾ ਕੀਤਾ। ਉਸ ਦੀ ਯਾਦ ਮੇਰੇ ਜ਼ਿਹਨ ਦੇ ਵਿੱਚ ਆਉਂਦੀ ਆ। ਮੈਂ ਇੱਕ ਸ਼ਰਾਬ ਦਾ ਪੈਗ ਲਾ ਕੇ ਸਭ ਕੁਝ ਭੁੱਲਣ ਦੀ ਕੋਸ਼ਿਸ਼ ਕਰਦਾ। ਸ਼ਰਾਬ ਪੀਣ ਦੀ ਆਦਤ ਮੇਰੇ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਸੀ। ਰੋਜੀ ਮੈਨੂੰ ਬਹੁਤ ਸਮਝਾਉਂਦੀ ਸੀ, ਪਰ ਮੇਰੇ ਤੇ ਕਿਸੇ ਵੀ ਗੱਲ ਦਾ ਕੋਈ ਅਸਰ ਨਹੀਂ ਹੁੰਦਾ ਸੀ। ਤੇ ਛੁੱਟੀਆਂ ਖਤਮ ਹੋਣ ਤੋਂ ਬਾਅਦ ਮੇਰੇ ਮੰਮੀ ਪਾਪਾ ਦੇ ਆਉਣ ਦਾ ਟਾਈਮ ਹੋ ਗਿਆ। ਰੋਜੀ ਨੇ ਵੀ ਆਪਣਾ ਬੈਗ ਪੈਕ ਕਰ ਲਿਆ। ਮੈਨੂੰ ਆਖਣ ਲੱਗੀ, ਮੁਕੇਸ਼, ਮੈਂ ਹੁਣ ਆਪਣੇ ਪੇਕੇ ਘਰ ਹੀ ਰਹਾਂਗੀ। ਮੈਂ ਵੀ ਬੇਵਸ ਸੀ। ਮੈਂ ਉਸ ਨੂੰ ਬਸ ਕੁਝ ਸਮਝਾਇਆ, ਪਰ ਉਹ ਮੇਰੀ ਗੱਲ ਨਹੀਂ ਮੰਨੀ। ਉਸ ਤੇ ਮੈਨੂੰ ਗੁੱਸਾ ਵੀ ਨਹੀਂ ਸੀ, ਕਿਉਂਕਿ ਮੈਨੂੰ ਪਤਾ ਸੀ ਕਿ ਰੋਜੀ ਸਹੀ ਆ, ਉਸ ਨੂੰ ਇਸ ਸਮੇਂ ਮਾਹੌਲ ਵਧੀਆ ਚਾਹੀਦਾ ਸੀ। ਮੈਂ ਵੀ ਇਹਨਾਂ ਨੂੰ ਬਹੁਤਾ ਜ਼ੋਰ ਨਹੀਂ ਪਾਇਆ। ਮੰਮੀ ਪਾਪਾ ਟੂਰ ਤੋਂ ਵਾਪਸ ਆ ਗਏ, ਪਰ ਉਹਨਾਂ ਨੂੰ ਪਤਾ ਲੱਗ ਗਿਆ ਸੀ ਕਿ ਰੋਜੀ ਸਾਡੇ ਪਿੱਛੋਂ ਘਰ ਆਈ ਸੀ। ਮੰਮੀ ਜੀ ਆਉਂਦੇ ਪੁੱਛਣ ਲੱਗੇ ਕਿ ਰੋਜੀ ਕਿੱਥੇ ਆ? ਮੈਂ ਘੜਿਆ ਘੜਾਇਆ ਉੱਤਰ ਦਿੱਤਾ ਕਿ ਆਪਣੀ ਮੰਮੀ ਪਾਸ ਆ।
ਮੰਮੀ ਜੀ ਮੈਨੂੰ ਬਹੁਤ ਗੁੱਸੇ ਹੋਣ ਲੱਗੇ, ਆਖਣ ਲੱਗੇ, ਮੰਮੀ ਜੀ ਪਾਸ ਕਿਉਂ? ਉਸ ਦਾ ਇਹ ਘਰ ਆ, ਇੱਥੇ ਕਿਉਂ ਨਹੀਂ ਰਹਿੰਦੀ? ਮੈਂ ਵੀ ਅੱਗੋਂ ਆਖਿਆ, ਮੰਮੀ ਜੀ, ਇਹ ਉਸ ਦਾ ਘਰ ਨਹੀਂ। ਜੇ ਉਸ ਦਾ ਘਰ ਹੁੰਦਾ ਤਾਂ ਉਸ ਨੂੰ ਇੱਥੇ ਰਹਿਣ ਦਾ ਹੱਕ ਹੁੰਦਾ, ਉਸ ਨੂੰ ਆਪਣੀ ਮਨਮਰਜ਼ੀ ਕਰਨ ਦਾ ਅਧਿਕਾਰ ਹੁੰਦਾ। ਤੁਸੀਂ ਤਾਂ ਸਾਰਾ ਦਿਨ ਉਸ ਨਾਲ ਲੜਾਈ ਝਗੜਾ ਰੱਖਦੇ ਹੋ, ਫਿਰ ਉਸਨੇ ਤੇਰਾ ਕੀ ਕਰਨਾ? ਮੁਕੇਸ਼, ਲੜਦੇ ਤਾਂ ਸੀ ਤੇਰੇ ਨਾਲ ਵੀ ਆ, ਤੂੰ ਵੀ ਇਸ ਘਰ ਤੋਂ ਚਲਾ ਜਾ। ਹਾਂ ਮੰਮੀ ਜੀ, ਤੁਸੀਂ ਮੈਨੂੰ ਇੱਕ ਗੱਲ ਕਹੋਗੇ ਤਾਂ ਮੈਂ ਚਲਾ ਜਾਊਂਗਾ। ਹੁਣ ਰੋਜੀ ਨੇ ਦੋ ਮਹੀਨੇ ਤਨਖਾਹ ਵੀ ਘਰ ਨਹੀਂ ਦਿੱਤੀ। ਇੱਕ ਦਿਨ ਮੇਰੇ ਮੰਮੀ ਜੀ ਨੇ ਮੈਨੂੰ ਆਖ ਦਿੱਤਾ ਕਿ ਰੋਜੀ ਦੀ ਤਨਖਾਹ ਕਿੱਥੇ? ਮੈਂ ਵੀ ਘੜਿਆ ਘੜਾਇਆ ਉੱਤਰ ਦਿੱਤਾ ਕਿ ਉਸਦੇ ਅਕਾਊਂਟ ਵਿੱਚ ਹੀ ਹੋਵੇਗੀ। ਉਹਨਾਂ ਨੇ ਮੈਨੂੰ ਵੀ ਪੁੱਛਿਆ, ਮੈਂ ਵੀ ਇਹ ਉੱਤਰ ਦਿੱਤਾ ਕਿ ਮੇਰੀ ਵੀ ਮੇਰੇ ਅਕਾਊਂਟ ਵਿੱਚ। ਮੰਮੀ ਜੀ ਨੂੰ ਗੁੱਸਾ ਚੜ੍ਹ ਗਿਆ। ਉਸਨੇ ਮੇਰੇ ਤੇ ਗਾਲਾਂ ਦੀ ਵਰਖਾ ਕਰ ਦਿੱਤੀ। ਹੁਣ ਤੂੰ ਰੰਨ ਦਾ ਮੁਰੀਦ ਬਣ ਕੇ ਰਹਿ ਗਿਆ, ਤੂੰ ਤਾਂ ਸਾਡਾ ਖਾਧਾ ਪੀਤਾ ਵੀ ਹਰਾਮ ਕਰ ਦਿੱਤਾ। ਤੈਨੂੰ ਬੜੇ ਪਿਆਰ ਨਾਲ ਪਾਲਿਆ ਆ, ਸਾਨੂੰ ਕੀ ਪਤਾ ਸੀ ਕਿ ਤੂੰ ਵੀ ਜੱਗੋ ਤੇਰਵੀਂ ਸਾਡੇ ਨਾਲ ਕਰਨੀ ਆ। ਪਤਾ ਨਹੀਂ ਮੇਰੀ ਮੰਮੀ ਨੇ ਹੋਰ ਮੈਨੂੰ ਕਿੰਨਾ ਕੁਝ ਆਖਿਆ ਸੀ। ਰੀਨਾ, ਹੁਣ ਸਮਾਂ ਕਾਫੀ ਹੋ ਗਿਆ, ਆਪਾਂ ਨੂੰ ਹੁਣ ਘਰੇ ਚਲੇ ਜਾਣਾ ਚਾਹੀਦਾ ਹੈ। ਦੋਨੋਂ ਆਪਣੇ ਆਪਣੇ ਘਰ ਨੂੰ ਤੁਰ ਪਏ। ਮੁਕੇਸ਼ ਤੇ ਰੀਨਾ ਤੇ ਅਗਲੇ ਹਫ਼ਤੇ ਐਤਵਾਰ ਨੂੰ ਫਿਰ ਇਕੱਠੇ ਹੋਏ। ਰੀਨਾ ਨੇ ਮੁਕੇਸ਼ ਤੋਂ ਘਰ ਦਾ ਹਾਲ ਚਾਲ ਪੁੱਛਿਆ। ਮੁਕੇਸ਼ ਨੇ ਵੀ ਦੱਸਿਆ ਸੀ ਬਹੁਤ ਵਧੀਆ ਆ। ਉਹ ਰੀਨਾ ਨੂੰ ਦੱਸਣ ਲੱਗਾ, ਪਤਾ ਨਹੀਂ ਰੀਨਾ, ਮੇਰੇ ਵਿੱਚ ਵੀ ਬਦਲਾਅ ਆ ਗਿਆ। ਜਦੋਂ ਤੋਂ ਤੂੰ ਮੈਨੂੰ ਮਿਲੀ ਆ, ਮੈਨੂੰ ਇੰਜ ਲੱਗਦਾ ਕਿ ਮੇਰੇ ਦਰਦ ਨੂੰ ਸਮਝਣ ਵਾਲਾ ਕੋਈ ਨਾ ਕੋਈ ਇਸ ਦੁਨੀਆ ਵਿੱਚ ਹੈ। ਤੂੰ ਜੋ ਮੈਨੂੰ ਭੈਣ ਵਾਲਾ ਪਿਆਰ ਦਿੱਤਾ, ਇਸ ਕਾਰਨ ਮੇਰੀ ਜ਼ਿੰਦਗੀ 'ਚ ਬਹੁਤ ਬਦਲਾਅ ਆ ਗਿਆ। ਮੈਨੂੰ ਸ਼ਰਾਬ ਤੋਂ ਵੀ ਨਫ਼ਰਤ ਹੋਣ ਲੱਗ ਪਈ, ਆਪਣੇ ਘਰ ਦੇ ਨਾਲ ਵੀ ਪਿਆਰ ਵਧਣ ਲੱਗ ਪਿਆ। ਰੀਨਾ ਨੇ ਜਦੋਂ ਮੁਕੇਸ਼ ਤੋਂ ਇਹ ਸ਼ਬਦ ਸੁਣੇ ਤਾਂ ਬਹੁਤ ਖੁਸ਼ ਹੋਈ। ਰੀਨਾ ਨੂੰ ਪੁੱਛਣ ਲੱਗਾ, ਕਦੇ ਤੂੰ ਆਪਣੇ ਦਰਦ ਬਾਰੇ ਵੀ ਨਹੀਂ ਦੱਸਿਆ? ਮੁਕੇਸ਼, ਮੈਂ ਤੈਨੂੰ ਜ਼ਰੂਰ ਦੱਸਾਂਗੀ, ਮੈਂ ਕੱਲ ਪੁੱਛਣਾ ਚਾਹੁੰਦੀ ਹਾਂ, ਰੋਜੀ ਨੂੰ ਕੀ ਹੋ ਗਿਆ ਸੀ? ਹੁਣ ਰੋਜੀ ਤੇਰੀ ਜ਼ਿੰਦਗੀ 'ਚ ਕਿਉਂ ਨਹੀਂ? ਰੀਨਾ, ਸੁਣ, ਮੈਂ ਤੈਨੂੰ ਸਾਰੀ ਕਹਾਣੀ ਦੱਸ ਰਿਹਾ। ਰੋਜੀ ਗਰਭਵਤੀ ਸੀ। ਉਹ ਹੁਣ ਜਦੋਂ ਆਪਣੇ ਪੇਕੇ ਘਰ ਰਹਿੰਦੀ ਸੀ, ਉਸ ਦਾ ਜਣੇਪਾ ਸਮਾਂ ਨੇੜੇ ਆ ਗਿਆ। ਮੇਰੀ ਮਾਂ ਨੇ ਬਹੁਤ ਵਾਰ ਆਖਿਆ ਕਿ ਮੁਕੇਸ਼, ਰੋਜੀ ਨੂੰ ਲੈ ਕੇ ਆ, ਰੋਜੀ ਇਸ ਘਰ ਵਿੱਚ ਹੀ ਰਹੇਗੀ। ਮੈਂ ਬਸ ਇੱਕ ਗੱਲ ਮੰਮੀ ਜੀ ਨੂੰ ਆਖ ਦਿੱਤੀ, ਮੰਮੀ ਜੀ, ਰੋਜੀ ਆਉਣ ਨੂੰ ਨਹੀਂ ਮੰਨਦੀ। ਮਾਂ ਨੇ ਮੈਨੂੰ ਸਖਤ ਹਦਾਇਤਾਂ ਕਰ ਦਿੱਤੀਆਂ, ਅੱਜ ਤੋਂ ਬਾਅਦ ਤੂੰ ਵੀ ਕਦੇ ਸਹੁਰੇ ਘਰ ਮਿਲਣ ਨਹੀਂ ਜਾਵੇਂਗਾ। ਉਸ ਸਮੇਂ ਤਾਂ ਆਖ ਦਿੱਤਾ, ਠੀਕ ਆ ਮੰਮੀ ਜੀ, ਜਿਵੇਂ ਤੁਸੀਂ ਕਹਿੰਦੇ ਹੋ। ਰੋਜੀ ਦਾ ਜਣੇਪਾ ਨੇੜੇ ਆ ਗਿਆ। ਮੈਨੂੰ ਕਾਲ ਉਸਦੀ ਆਈ, ਆਖਣ ਲੱਗੀ ਕਿ ਹਸਪਤਾਲ ਦਾਖਲ ਆ, ਮੁਕੇਸ਼ ਤੂੰ ਜਲਦੀ ਤੋਂ ਜਲਦੀ ਮੇਰੇ ਕੋਲ ਆ। ਮੈਂ ਸਿੱਧਾ ਦਫ਼ਤਰ ਤੋਂ ਆਪਣੇ ਸਹੁਰੇ ਘਰ ਚਲਾ ਗਿਆ, ਉੱਥੋਂ ਮੈਂ ਹਸਪਤਾਲ ਚਲਾ ਗਿਆ। ਮੇਰੇ ਜਾਣ ਤੋਂ ਪਹਿਲਾਂ ਰੋਜੀ ਨੇ ਇੱਕ ਬੱਚੀ ਨੂੰ ਜਨਮ ਦਿੱਤਾ ਜੋ ਮੇਰਾ ਪੁੱਤਰ ਸੀ। ਮੈਨੂੰ ਸੁਣ ਕੇ ਬੜੀ ਖੁਸ਼ੀ ਹੋਈ। ਮੈਂ ਆਪਣੇ ਪੁੱਤਰ ਨੂੰ ਗੋਦ ਵਿੱਚ ਲੈ ਲਿਆ। ਮੈਂ ਆਪਣੀ ਮਾਂ ਨੂੰ ਕਾਲ ਕਰ ਦਿੱਤੀ, ਮੰਮੀ ਜੀ, ਤੁਹਾਡੇ ਘਰ ਪੋਤਾ ਆਇਆ, ਤੁਸੀਂ ਦਾਦੀ ਜੀ ਬਣ ਗਏ ਹੋ। ਮਾਂ ਨੇ ਮੇਰੀ ਕਾਲ ਦਾ ਕੋਈ ਜਵਾਬ ਨਹੀਂ ਦਿੱਤਾ, ਸਗੋਂ ਕਾਲ ਨੂੰ ਕੱਟ ਦਿੱਤਾ। ਮੈਂ ਰੋਜੀ ਤੇ ਆਪਣੇ ਬੱਚੇ ਨੂੰ ਮਿਲ ਕੇ ਸ਼ਾਮ ਨੂੰ ਘਰ ਆ ਗਿਆ। ਮੈਂ ਆਉਂਦੇ ਹੋਏ ਨੇ ਘਰ ਵਿੱਚ ਮਠਿਆਈ ਦੇ ਕੁਝ ਡੱਬੇ ਲੈ ਆਂਦੇ। ਮੈਂ ਮੰਮੀ ਜੀ ਨੂੰ ਆਖਿਆ, ਮੰਮੀ ਜੀ, ਅੱਜ ਸ਼ਾਮ ਨੂੰ ਆਪਾਂ ਗੁਰਦੁਆਰਾ ਸਾਹਿਬ ਦੇ ਮੰਦਰ ਡੱਬੇ ਲੈ ਕੇ ਮੱਥਾ ਟੇਕ ਕੇ ਆਵਾਂਗੇ।
ਮੇਰੀ ਮਾਂ ਨੇ ਹੁੰਗਰ ਮਾਰ ਕੇ ਕੋਈ ਜਵਾਬ ਨਹੀਂ ਦਿੱਤਾ। ਮੈਂ ਆਪਣੇ ਪਿਤਾ ਜੀ ਨੂੰ ਆਖਿਆ, ਪਿਤਾ ਜੀ ਤੁਸੀਂ ਦਾਦਾ ਜੀ ਬਣ ਗਏ। ਮੇਰੇ ਪਿਤਾ ਜੀ ਦਾ ਵੀ ਕੋਈ ਜਵਾਬ ਨਹੀਂ ਸੀ। ਮੇਰੀ ਮੰਮੀ ਜੀ ਨੂੰ ਆਂਢੀ ਗੁਆਂਢੀ ਵਧਾਈਆਂ ਦੇਣ ਆ ਰਹੇ ਸੀ। ਡੱਬਾ ਖੋਲ੍ਹ ਕੇ ਕਿਸੇ ਨੇ ਕਿਸੇ ਦਾ ਮੂੰਹ ਮਿੱਠਾ ਨਹੀਂ ਕਰਾਇਆ। ਮਾਸੀ ਜੀ ਸਾਡੇ ਘਰ ਜਦੋਂ ਆਏ ਤਾਂ ਮੈਂ ਇੱਕ ਡੱਬਾ ਮਾਸੀ ਜੀ ਨੂੰ ਦੇ ਦਿੱਤਾ। ਮਾਸੀ ਜੀ ਬਹੁਤ ਖੁਸ਼ ਹੋਏ ਜਦੋਂ ਉਹਨੇ ਸੁਣਿਆ ਕਿ ਮੇਰੇ ਘਰ ਇੱਕ ਬੇਟੇ ਨੇ ਜਨਮ ਲਿਆ। ਮੈਂ ਮਾਸੀ ਜੀ ਨਾਲ ਹੀ ਗੁਰਦੁਆਰਾ ਸਾਹਿਬ ਚਲਾ ਗਿਆ। ਗੁਰਦੁਆਰਾ ਸਾਹਿਬ ਜਾ ਕੇ ਮੈਂ ਆਪਣੇ ਬੱਚੇ ਦਾ ਨਾਮ ਕਢਵਾਇਆ। ਆੜਾ ਅੱਖਰ ਨਿਕਲਿਆ, ਮੈਂ ਆੜੇ ਤੋਂ ਅਰਸ਼ਪ੍ਰੀਤ ਰੱਖ ਲਿਆ। ਮਾਸੀ ਜੀ ਨੇ ਮੇਰੀ ਮੰਮੀ ਜੀ ਨੂੰ ਆਖਿਆ, ਚਲੋ ਦੀਦੀ ਆਪਾਂ ਕੱਲ ਨੂੰ ਬੱਚੇ ਨੂੰ ਦੇਖ ਆਈਏ। ਅੱਗੋਂ ਮੇਰੀ ਮੰਮੀ ਜੀ ਟੁੱਟ ਕੇ ਪੈ ਗਏ ਤੇ ਆਖਿਆ, ਤੂੰ ਹੀ ਦੇਖ ਲਵੀਂ, ਤੇਰਾ ਹੀ ਪੁੱਤ ਆ, ਅਸੀਂ ਕਿਹੜਾ ਕੁਝ ਲੱਗਦੇ ਆ। ਦੀਦੀ ਤੁਸੀਂ ਕਿਹੜੀ ਗੱਲ ਆਖ ਦਿੱਤੀ? ਤੁਸੀਂ ਮੇਰੇ ਪੁੱਤਰ ਨੂੰ ਆਪਣਾ ਸਮਝਿਆ ਹੀ ਨਹੀਂ ਤਾਂ ਤੁਸੀਂ ਇਹ ਗੱਲਾਂ ਕਰਦੇ ਹੋ। ਮੈਂ ਅੱਜ ਪੁੱਛਣਾ ਚਾਹੁੰਦੀ ਹਾਂ ਕਿ ਮੈਨੂੰ ਇਹ ਦੱਸੋ ਕਿ ਰੋਜੀ ਦਾ ਕੀ ਕਸੂਰ ਹੋ ਗਿਆ? ਮੇਰੀ ਮੰਮੀ ਨੇ ਆਪਣੀ ਭੈਣ ਨੂੰ ਆਖਿਆ, ਦੇਖ ਨਿਰਮਲਾ, ਤੈਨੂੰ ਪਤਾ ਹੀ ਹੈ ਕਿੰਨੇ ਮਹੀਨੇ ਤੋਂ ਆਪਣੇ ਪੇਕੇ ਘਰ ਰਹਿ ਰਹੀ ਆ ਤੇ ਉਸ ਦਾ ਇਹ ਘਰ ਹੁੰਦਾ ਤਾਂ ਇਹ ਘਰ ਛੱਡ ਕੇ ਆਪਣੇ ਪੇਕੇ ਘਰ ਨਾ ਬੈਠੀ। ਚੱਲ ਛੱਡ ਦੀਦੀ, ਉਹ ਗੱਲਾਂ ਪੁਰਾਣੀਆਂ ਹਨ, ਸਾਡਾ ਹੱਕ ਬਣਦਾ ਆ ਅਸੀਂ ਆਪਣੇ ਪੋਤੇ ਨੂੰ ਦੇਖਣ ਜਾਣਾ। ਮੇਰੀ ਮਾਂ ਨੇ ਇੱਕ ਵਾਰੀ ਆਖ ਦਿੱਤਾ, ਤੂੰ ਜਾਣਾ ਜਾ, ਪਰ ਅਸੀਂ ਨਹੀਂ ਜਾਵਾਂਗੇ। ਮੇਰੀ ਮਾਸੀ ਜੀ ਨੇ ਫੈਸਲਾ ਕਰ ਲਿਆ ਕਿ ਮੈਂ ਜ਼ਰੂਰ ਅਗਲੇ ਦਿਨ ਪੋਤਰਾ ਦੇਖਣ ਜਾਵਾਂਗੀ। ਮਾਸੀ ਜੀ ਨੇ ਆਪਣੇ ਬੱਚਿਆਂ ਨੂੰ ਲਿਆ ਤੇ ਨਾਲ ਮੈਨੂੰ ਲਿਆ। ਅਗਲੇ ਦਿਨ ਅਸੀਂ ਚਾਰੇ ਜਣੇ ਰੋਜੀ ਕੋਲ ਚਲੇ ਗਏ। ਰੋਜੀ ਨੇ ਜਦੋਂ ਮਾਸੀ ਜੀ ਨੂੰ ਮੇਰੇ ਨਾਲ ਦੇਖਿਆ, ਮਾਸੀ ਜੀ ਨੂੰ ਦੇਖ ਕੇ ਰੋਜੀ ਬਹੁਤ ਖੁਸ਼ ਹੋਈ। ਮਾਸੀ ਜੀ ਨੂੰ ਮਿਲ ਕੇ ਰੋਜੀ ਰੋਣ ਲੱਗ ਪਈ। ਆਖਣ ਲੱਗੇ, ਮਾਸੀ ਜੀ ਮੰਮੀ ਜੀ ਕਿਉਂ ਨਹੀਂ ਆਏ? ਮਾਸੀ ਜੀ ਆਖਣ ਲੱਗੇ ਕਿ ਰੋਜੀ ਰੋ ਨਾ, ਤੇਰੇ ਮੰਮੀ ਪਾਪਾ ਵੀ ਜ਼ਰੂਰ ਆਉਣਗੇ। ਮਾਸੀ ਜੀ ਨੇ ਮੇਰੇ ਪੁੱਤਰ ਨੂੰ ਗੋਦ ਲਿਆ। ਅਸੀਂ ਰੋਜੀ ਕੋਲ ਤਿੰਨ ਚਾਰ ਘੰਟੇ ਰੁਕੇ। ਮਾਸੀ ਜੀ ਰਸਤੇ ਵਿੱਚ ਮੇਰੇ ਨਾਲ ਗੱਲਾਂ ਕਰਦੇ ਆ ਰਹੇ ਸੀ, ਤੂੰ ਆਪਣੇ ਮੰਮੀ ਪਾਪਾ ਨੂੰ ਕੁਝ ਨਹੀਂ ਆਖਣਾ, ਬਸ ਤੂੰ ਮੰਦਾ ਚੰਗਾ ਨਾ ਬੋਲਿਆ ਕਰ। ਮੈਂ ਮਾਸੀ ਜੀ ਨੂੰ ਆਖਿਆ ਕਿ ਮਾਸੀ ਜੀ, ਮੈਂ ਤਾਂ ਕਦੇ ਮੰਮੀ ਜੀ ਨੂੰ ਗਲਤ ਬੋਲਿਆ ਵੀ ਨਹੀਂ, ਪਤਾ ਨਹੀਂ ਕਿਉਂ ਉਹ ਮੈਨੂੰ ਹਮੇਸ਼ਾ ਬੇਗਾਨਿਆਂ ਦੀ ਤਰ੍ਹਾਂ ਦੇਖਦੇ ਨੇ। ਜੇ ਉਹ ਰੋਜੀ ਨਾਲ ਉਹ ਪਿਆਰ ਕਰਦੇ ਹੁੰਦੇ ਤਾਂ ਅੱਜ ਰੋਜੀ ਵੀ ਪੇਕੇ ਘਰ ਨਾ ਹੁੰਦੀ। ਮਾਸੀ ਜੀ ਆਖਣ ਲੱਗੇ, ਪੁੱਤਰ ਮੁਕੇਸ਼, ਮੈਨੂੰ ਸਾਰੀ ਕਹਾਣੀ ਪਤਾ ਆ। ਕਹਿੰਦੇ ਹੋਏ ਮਾਸੀ ਜੀ ਆਪਣੇ ਘਰ ਚਲੇ ਗਏ, ਮੈਂ ਆਪਣੇ ਘਰ ਚਲਾ ਗਿਆ। ਉਸ ਰਾਤ ਮੰਮੀ ਜੀ ਤੇ ਪਾਪਾ ਜੀ ਨੇ ਮੇਰੇ ਨਾਲ ਬਹੁਤ ਕੁੱਤੇ ਖਾਣੀ ਕੀਤੀ। ਪਾਪਾ ਜੀ ਆਖਣ ਲੱਗੇ, ਜਾ ਕੁੱਤਿਆ, ਤੂੰ ਮੇਰੀ ਮਾਸੀ ਦੇ ਘਰ ਰਿਹਾ ਕਰ, ਤੂੰ ਸਾਡਾ ਕਦੇ ਬਣਿਆ ਹੀ ਨਹੀਂ। ਮੈਂ ਚੁੱਪਚਾਪ ਆਪਣੇ ਕਮਰੇ ਵਿੱਚ ਜਾ ਕੇ ਸੋ ਗਿਆ। ਰੀਨਾ ਮੁਕੇਸ਼ ਨੂੰ ਪੁੱਛਣ ਲੱਗੀ, ਮੁਕੇਸ਼, ਤੇਰੀ ਮੰਮੀ ਫਿਰ ਤੇਰੇ ਪੁੱਤਰ ਨੂੰ ਦੇਖਣ ਗਏ ਕਿ ਨਹੀਂ? ਮੇਰੇ ਪੁੱਤਰ ਪੂਰਾ ਸਵਾ ਮਹੀਨਾ ਦਾ ਹੋ ਗਿਆ ਸੀ, ਪਰ ਉਹ ਦੇਖਣ ਨਹੀਂ ਗਏ। ਮੈਂ ਤੇ ਮੇਰੇ ਮਾਸੀ ਜੀ ਉਹਨਾਂ ਦੇ ਬੱਚੇ ਅਸੀਂ ਜਾ ਕੇ ਘਿਓ ਤੇ ਕੱਪੜੇ ਦੇ ਆਏ ਸੀ। ਰੀਨਾ, ਬਸ ਮੇਰੇ ਮੰਮੀ ਪਾਪਾ ਇਹ ਕਹਿ ਰਹੇ ਸੀ ਕਿ ਉਹ ਆਪ ਇਸ ਘਰ ਵਿੱਚ ਆਵੇ। ਜਦੋਂ ਮੇਰਾ ਬੱਚਾ ਦੋ ਮਹੀਨੇ ਦਾ ਹੋ ਗਿਆ, ਫਿਰ ਮੈਂ ਰੋਜੀ ਨੂੰ ਵਾਰ-ਵਾਰ ਜਦੋਂ ਮੈਂ ਆਪਣੇ ਘਰ ਜਾਣ ਲਈ ਆਖਿਆ ਤਾਂ ਉਹ ਮੇਰੇ ਨਾਲ ਜਾਣ ਲਈ ਤਿਆਰ ਹੋ ਗਈ। ਰੋਜੀ ਨੂੰ ਛੇ ਮਹੀਨੇ ਦੀ ਛੁੱਟੀ ਮਿਲੀ ਹੋਈ ਸੀ।
ਹੁਣ ਮੇਰੇ ਮੰਮੀ ਬਾਹਰੋਂ ਬੜੇ ਖੁਸ਼ ਦਿਖਾਈ ਦਿੰਦੇ ਸੀ। ਕਦੇ-ਕਦੇ ਅਰਸ਼ ਨੂੰ ਵੀ ਗੋਦੀ ਚੁੱਕ ਕੇ ਖਿਡਾ ਲੈਂਦੇ ਸੀ। ਪਾਪਾ ਵੀ ਅਰਸ਼ ਨੂੰ ਬਾਹਰ ਘੁਮਾ ਲਿਆਉਂਦੇ ਸੀ। ਰੋਜੀ ਨੇ ਆ ਕੇ ਚੁੱਲ੍ਹਾ ਚੌਂਕਾ ਸੰਭਾਲ ਲਿਆ ਸੀ। ਮੰਮੀ ਪਾਪਾ ਡਿਊਟੀ ਤੇ ਚਲੇ ਜਾਂਦੇ ਸੀ, ਮੈਂ ਵੀ ਡਿਊਟੀ ਤੇ ਰਹਿੰਦਾ ਸੀ। ਰੋਜੀ ਉਹਨਾਂ ਦਿਨਾਂ ਵਿੱਚ ਘਰ ਰਹੀ ਹੁੰਦੀ ਸੀ। ਹੁਣ ਮੇਰੀ ਮਾਂ ਨੇ ਖੁਸ਼ ਰਹਿਣਾ। ਹਰ ਰੋਜ਼ ਰੋਜੀ ਘਰ ਦਾ ਸਾਰਾ ਕੰਮ ਆਪ ਕਰ ਲੈਂਦੀ ਸੀ। ਜਦੋਂ ਛੇ ਮਹੀਨੇ ਦੀ ਛੁੱਟੀ ਰੋਜੀ ਦੀ ਖਤਮ ਹੋ ਗਈ, ਮੈਂ ਅਰਸ਼ ਨੂੰ ਸੰਭਾਲਣ ਲਈ ਆਪ ਇੱਕ ਮਹੀਨੇ ਦੀ ਛੁੱਟੀ ਲੈ ਲਈ। ਅਰਸ਼ ਛੇ ਮਹੀਨੇ ਦਾ ਹੋ ਚੁੱਕਿਆ ਸੀ। ਮੇਰੀ ਪਤਨੀ ਰੋਜੀ ਵੀ ਰੋਜ਼ ਡਿਊਟੀ ਤੇ ਜਾਣ ਲੱਗ ਪਈ। ਜਦੋਂ ਰੋਜੀ ਨੇ ਡਿਊਟੀ ਤੇ ਜਾਣਾ, ਡਿਊਟੀ ਤੋਂ ਆ ਕੇ ਘਰ ਦਾ ਕੰਮ ਕਰਨਾ, ਆਪਣਾ ਬੱਚਾ ਸੰਭਾਲਣਾ, ਫਿਰ ਘਰ ਵਿੱਚ ਉਹੀ ਕਲੇਸ਼ ਪੈਣਾ ਸ਼ੁਰੂ ਹੋ ਗਿਆ। ਸਾਉਣ ਦਾ ਮਹੀਨੇ ਸੀ, ਬਹੁਤ ਮੀਂਹ ਪੈ ਰਿਹਾ ਸੀ। ਰੋਜੀ ਆਪਣੀ ਡਿਊਟੀ ਤੇ ਗਈ ਹੋਈ ਸੀ। ਉਸ ਦਿਨ ਮੇਰੇ ਮੰਮੀ ਪਾਪਾ ਜੀ ਨੇ ਛੁੱਟੀ ਲਈ ਹੋਈ ਸੀ। ਦੁਪਹਿਰ ਦੇ ਖਾਣੇ ਵਿੱਚ ਮੇਰੀ ਮੰਮੀ ਨੇ ਖੀਰ ਤੇ ਪੂੜੇ ਬਣਾਏ। ਮੈਂ ਤੇ ਮੇਰੇ ਪਿਤਾ ਜੀ ਨੇ ਖੀਰ ਤੇ ਪੂੜੇ ਖਾਧੇ। ਅਰਸ਼ ਨੂੰ ਵੀ ਥੋੜੀ ਬਹੁਤੀ ਖੀਰ ਖਵਾਈ। ਮੇਰੀ ਪਤਨੀ ਰੋਜੀ ਅਜੇ ਘਰ ਨਹੀਂ ਸੀ। ਰੋਜੀ ਸਾਢੇ ਪੰਜ ਵਜੇ ਘਰ ਆਉਂਦੀ ਸੀ। ਉਸ ਦਿਨ ਮੈਂ ਛੁੱਟੀ ਤੇ ਸੀ, ਮੈਂ ਆਪਣੀ ਡਿਊਟੀ ਨਹੀਂ ਗਿਆ ਹੋਇਆ ਸੀ। ਮਾਤਾ ਜੀ ਮੈਨੂੰ ਖੀਰ ਪੂੜੇ ਪਕਾਏ। ਉਹ ਆਪ ਤਿਆਰ ਹੋਣ ਲੱਗ ਪਏ। ਮੈਂ ਆਪਣੇ ਮੰਮੀ ਜੀ ਨੂੰ ਪੁੱਛਿਆ, ਅੱਜ ਤੁਸੀਂ ਕਿੱਥੇ ਜਾਣਾ ਆ? ਉਹ ਮੈਨੂੰ ਆਖਣ ਲੱਗੇ, ਅਸੀਂ ਤਾਂ ਕੀਰਤਨ ਤੇ ਜਾਣਾ। ਜਦੋਂ ਰੋਜੀ ਆਵੇ ਤਾਂ ਉਸਨੂੰ ਆਖਣਾ ਕਿ ਆਪਣੇ ਪੂੜੇ ਬਣਾ ਲਵੇ। ਮੇਰੇ ਮੰਮੀ ਪਾਪਾ ਨੇ ਅਰਸ਼ ਨੂੰ ਸੰਭਾਲਿਆ ਹੋਇਆ ਸੀ। ਜਿਉਂ ਹੀ ਉਹ ਘਰ ਜਾਣ ਲੱਗੇ, ਮੰਮੀ ਜੀ ਨੇ ਅਰਸ਼ ਮੈਨੂੰ ਫੜਾ ਦਿੱਤਾ ਤੇ ਮੈਨੂੰ ਖੀਰ ਪੂੜੇ ਬਣਾ ਕੇ ਲਿਆ ਦਿੱਤੇ। ਖੀਰ ਪੂੜੇ ਖਾ ਕੇ ਬੱਚੇ ਨੂੰ ਖਿਡਾਉਂਦਾ ਰਿਹਾ ਤੇ ਉਹ ਮੰਮੀ ਪਾਪਾ ਦੋਨੋਂ ਜਣੇ ਕੀਰਤਨ ਤੇ ਚਲੇ ਗਏ। ਰੋਜੀ ਠੀਕ ਸਾਢੇ ਪੰਜ ਵਜੇ ਘਰ ਆ ਜਾਂਦੀ ਸੀ। ਮੈਂ ਰੋਜੀ ਨੂੰ ਆਖਿਆ ਕਿ ਮੈਂ ਅਰਸ਼ ਨੂੰ ਦਵਾਈ ਲੈ ਆਵਾਂ। ਉਸ ਦਿਨ ਅਰਸ਼ ਨੂੰ ਥੋੜਾ ਬੁਖਾਰ ਸੀ। ਸਾਡੇ ਘਰ ਦੇ ਸਾਹਮਣੇ ਕੈਮਿਸਟ ਦੀ ਦੁਕਾਨ ਸੀ। ਮੈਂ ਦੁਕਾਨ ਤੋਂ ਦਵਾਈ ਲੈਣ ਚਲਾ ਗਿਆ। ਰੋਜੀ ਮੇਰੇ ਪਿੱਛੇ ਰਸੋਈ ਦੇ ਵਿੱਚ ਆ ਕੇ ਪੂੜੇ ਬਣਾਉਣ ਲੱਗ ਪਈ। ਰੋਜੀ ਜਦੋਂ ਰਸੋਈ ਦੇ ਵਿੱਚ ਸੀ, ਰੱਬ ਜਾਣੇ ਕਿਵੇਂ ਰਸੋਈ ਵਿੱਚ ਅੱਗ ਲੱਗ ਗਈ। ਅੱਗ ਦੀਆਂ ਲਾਟਾਂ ਨੇ ਰਸੋਈ ਨੂੰ ਕਵਰ ਕਰ ਲਿਆ। ਬੈੱਡ ਤੇ ਬੈਠਾ ਅਰਸ਼ ਖੇਡ ਰਿਹਾ ਸੀ। ਮੈਂ ਸਾਹਮਣੇ ਕੈਮਿਸਟ ਦੀ ਦੁਕਾਨ ਤੇ ਦਵਾਈ ਲੈਣ ਗਿਆ ਸੀ। ਜਦੋਂ ਲੋਕਾਂ ਨੇ ਸਾਡੇ ਘਰ ਦੇ ਵਿੱਚ ਧੂੰਆਂ ਨਿਕਲਦਾ ਦੇਖਿਆ ਤਾਂ ਮੈਨੂੰ ਦੱਸਿਆ। ਮੈਂ ਵੀ ਭੱਜ ਕੇ ਦੇਖ ਦੂਰੋਂ ਦੇਖਿਆ ਕਿ ਅੱਗ ਦੀਆਂ ਉੱਚੀਆਂ ਲਾਟਾਂ ਦੇ ਧੂੰਏਂ ਨੇ ਸਾਡਾ ਘਰ ਲਪੇਟ ਲਿਆ ਸੀ। ਰੋਜੀ ਅੱਗ ਦੀ ਲਪੇਟ ਵਿੱਚ ਆ ਚੁੱਕੀ ਸੀ। ਉਸੇ ਸਮੇਂ ਫਾਇਰ ਬ੍ਰਿਗੇਡ ਗੱਡੀਆਂ ਸਾਡੇ ਘਰ ਪਹੁੰਚ ਗਈਆਂ ਸੀ। ਉਸ ਸਮੇਂ ਅੱਗ ਬੁਝ ਗਈ, ਪਰ ਰੋਜੀ ਦੀ ਹਾਲਤ ਬਹੁਤ ਖਰਾਬ ਹੋ ਗਈ ਸੀ। ਰੋਜੀ ਨੂੰ ਹਸਪਤਾਲ ਪਹੁੰਚਾਇਆ ਗਿਆ। ਭਾਵੇਂ ਸ਼ਹਿਰ ਵਿੱਚ ਹਾਹਾਕਾਰ ਮਚ ਗਈ। ਮੈਂ ਮੰਮੀ ਹੁਣਾਂ ਨੂੰ ਫੋਨ ਲਗਾ ਰਿਹਾ ਸੀ, ਉਹਨਾਂ ਦੇ ਫੋਨ ਸਵਿਚ ਆਫ ਆ ਰਹੀ ਸੀ। ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਉਹ ਕਿਸ ਦੇ ਘਰ ਗਏ ਨੇ। ਸਾਡੇ ਘਰ ਪੁਲਿਸ ਵੀ ਆ ਗਈ। ਪੁਲਿਸ ਨੇ ਮੇਰੇ ਕੋਲੋਂ ਪੁੱਛ ਪੜਤਾਲ ਕੀਤੀ। ਮੈਂ ਉਸ ਨੂੰ ਆਖਿਆ ਕਿ ਮੈਂ ਤਾਂ ਰਸੋਈ ਵਿੱਚ ਗਿਆ ਵੀ ਨਹੀਂ। ਸਾਡੀ ਰਸੋਈ ਬਹੁਤ ਛੋਟੀ ਸੀ। ਰਸੋਈ ਵਿੱਚ ਇੱਕ ਮਿੱਟੀ ਦੇ ਤੇਲ ਦੀ ਕੇਨ ਤੇ ਇੱਕ ਸਿਲੰਡਰ ਭਰਿਆ ਹੋਇਆ ਪਿਆ ਸੀ। ਰੱਬ ਜਾਣੇ ਰੋਜੀ ਨੂੰ ਕਿਵੇਂ ਅੱਗ ਲੱਗੀ, ਇਸ ਬਾਰੇ ਮੈਨੂੰ ਕੁਝ ਵੀ ਪਤਾ ਨਹੀਂ ਸੀ। ਸਾਡੇ ਘਰ ਪੁਲਿਸ ਆ ਗਈ, ਮੈਨੂੰ ਥਾਣੇ ਲੈ ਗਏ। ਮੇਰੇ ਮੰਮੀ ਪਾਪਾ ਜੀ ਦੀ ਭਾਲ ਵਿੱਚ ਸੀ।
ਬੱਚੇ ਦੀ ਹਾਲਤ ਖਰਾਬ ਹੋ ਰਹੀ ਸੀ। ਰੋਜੀ ਦੇ ਮਾਪੇ ਵੀ ਆ ਗਏ ਸੀ। ਰੋਜੀ ਕੋਲ ਹਸਪਤਾਲੋਂ ਪਹੁੰਚ ਗਏ ਸੀ। ਰੋਜੀ ਤੋਂ ਬਿਆਨ ਲੱਗੇ ਰੋਜੀ ਨੇ ਇਹ ਦੱਸਿਆ ਕਿ ਮੈਨੂੰ ਕੁਝ ਵੀ ਪਤਾ ਨਹੀਂ ਅੱਗ ਕਿਵੇਂ ਲੱਗ ਪਈ। ਉਸ ਰਾਤ ਨੂੰ ਰੋਜੀ ਦੀ ਮੌਤ ਹੋ ਜਾਂਦੀ ਹੈ। ਜਦੋਂ ਮੰਮੀ ਪਾਪਾ ਨੂੰ ਪੁਲਿਸ ਪਕੜ ਕੇ ਲਿਆਉਂਦੇ ਹਨ, ਉਹ ਮੈਨੂੰ ਛੱਡ ਦਿੰਦੇ ਹਨ। ਮੈਂ ਪਰਮਾਤਮਾ ਦਾ ਸ਼ੁਕਰ ਕੀਤਾ ਕਿ ਉਸ ਸਮੇਂ ਅਰਸ਼ ਬਚ ਜਾਂਦਾ ਹੈ। ਅਰਸ਼ ਕਮਰੇ ਵਿੱਚ ਬੈਠਾ ਸੀ। ਅੱਗ ਅਰਸ਼ ਤੱਕ ਨਹੀਂ ਪਹੁੰਚੀ। ਉਦੋਂ ਤੱਕ ਅੱਗ ਨੂੰ ਕਾਬੂ ਕਰ ਲਿਆ ਸੀ। ਰੋਜੀ ਦੇ ਮਾਪਿਆਂ ਨੇ ਮੇਰੀ ਮੰਮੀ ਪਾਪਾ ਤੇ ਕੇਸ ਪਾ ਦਿੱਤਾ। ਉਹਨਾਂ ਨੇ ਇਹ ਲਿਖਾ ਦਿੱਤਾ ਕਿ ਸਾਡੀ ਕੁੜੀ ਨੂੰ ਬਹੁਤ ਪਰੇਸ਼ਾਨ ਕਰਦੇ ਸੀ। ਸਾਨੂੰ ਸੌ ਪ੍ਰਤੀਸ਼ਤ ਸ਼ੱਕ ਆ ਕਿ ਸਾਡੀ ਬੇਟੀ ਇਹਨਾਂ ਨੇ ਹੀ ਮਾਰੀ ਆ। ਮੇਰੇ ਸਹੁਰਿਆਂ ਨੇ ਮੇਰੇ ਪ੍ਰਤੀ ਕੋਈ ਵੀ ਸ਼ਿਕਵਾ ਨਹੀਂ ਕੀਤਾ, ਨਾ ਹੀ ਉਹਨਾਂ ਨੇ ਮੇਰੇ ਪ੍ਰਤੀ ਪੁਲਿਸ ਕੋਲ ਸ਼ਿਕਾਇਤ ਕੀਤੀ। ਮੇਰੇ ਪੱਖ ਦੇ ਵਿੱਚ ਹੀ ਉਹਨਾਂ ਨੇ ਸਾਰੀਆਂ ਗੱਲਾਂ ਕੀਤੀਆਂ। ਉਹ ਦਿਨ ਦਾ ਪੁਲਿਸ ਰਿਮਾਂਡ ਲੈਣ ਤੋਂ ਬਾਅਦ ਮੇਰੇ ਮੰਮੀ ਪਾਪਾ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਹੈ। ਮੇਰੇ ਮੰਮੀ ਪਾਪਾ ਆਪਣੇ ਆਪ ਨੂੰ ਬੇਕਸੂਰ ਸਮਝਦੇ ਸੀ। ਕੋਈ ਪੱਕਾ ਸਬੂਤ ਨਾ ਮਿਲਣ ਕਾਰਨ ਬਸ ਇੱਕ ਸਾਲ ਦੀ ਕੈਦ ਹੀ ਹੁੰਦੀ ਆ। ਤੇਰੀ ਮੰਮੀ ਨੂੰ ਸਾਰੇ ਲੋਕ ਬਹੁਤ ਵਧੀਆ ਔਰਤ ਸਮਝਦੇ ਸੀ, ਪਰ ਜੋ ਉਹ ਹੈ ਸੀ ਮੈਨੂੰ ਪਤਾ ਸੀ। ਮੇਰੇ ਮੰਮੀ ਪਾਪਾ ਦਿਲ ਦੇ ਬਹੁਤ ਕਾਲੇ ਇਨਸਾਨ ਸੀ। ਭਾਵੇਂ ਲੋਕ ਦਿਖਾਵੇ ਲਈ ਉਹ ਦਿਨ ਰਾਤ ਕੀਰਤਨ ਕਰਦੇ ਰਹਿੰਦੇ ਸੀ। ਮੈਨੂੰ ਸਮਝ ਨਹੀਂ ਲੱਗ ਰਹੀ ਸੀ ਕਿ ਮੇਰੀ ਜ਼ਿੰਦਗੀ ਨਾਲ ਉਹ ਕਿਉਂ ਖਿਲਵਾੜ ਕਰ ਰਹੇ ਸੀ। ਮੈਂ ਹਮੇਸ਼ਾ ਉਹਨਾਂ ਦੀ ਗੱਲ ਮੰਨਦਾ ਰਿਹਾ। ਉਹਨਾਂ ਦੇ ਕਹਿਣ ਮੁਤਾਬਿਕ ਮੈਂ ਵਿਆਹ ਕਰਵਾਇਆ। ਮੈਂ ਆਪਣੇ ਪਿਆਰ ਨੂੰ ਵੀ ਧੋਖਾ ਦਿੱਤਾ। ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਇੱਕ ਨੌਕਰੀ ਵਾਲੀ ਲੜਕੀ ਮੇਰੇ ਲਈ ਲੱਭੀ। ਉਸ ਨਾਲ ਵੀ ਮੇਰੇ ਮੰਮੀ ਪਾਪਾ ਐਡਜਸਟ ਨਹੀਂ ਕਰ ਪਾਏ। ਰੋਜੀ ਦੀ ਮੌਤ ਤੋਂ ਬਾਅਦ ਮੈਂ ਫਿਰ ਇਕੱਲਾ ਰਹਿ ਗਿਆ। ਅਰਸ਼ ਨੂੰ ਸਾਂਭਣ ਲਈ ਹੁਣ ਕੰਮ ਵਾਲੀ ਲਗਾਈ ਗਈ। ਜਿਵੇਂ ਮੈਂ ਕੰਮ ਵਾਲੀ ਦੇ ਸਹਾਰੇ ਪਲਿਆ ਹੈ, ਮੇਰਾ ਪੁੱਤਰ ਵੀ ਹੁਣ ਕੰਮ ਵਾਲੀ ਦੇ ਸਹਾਰੇ ਹੀ ਪਲ ਰਿਹਾ ਸੀ। ਪੂਰਾ ਇੱਕ ਸਾਲ ਮੇਰੀ ਮਾਸੀ ਜੀ ਨੇ ਮੈਨੂੰ ਆਪਣੇ ਘਰ ਰੱਖਿਆ ਤੇ ਮੇਰੇ ਬੱਚੇ ਨੂੰ ਵੀ। ਜਦੋਂ ਮੇਰੇ ਮਾਪੇ ਕੈਦ ਪੂਰੀ ਕਰਕੇ ਘਰ ਆਏ, ਉਸ ਤੋਂ ਬਾਅਦ ਅਸੀਂ ਆਪਣੇ ਘਰ ਦਾ ਦਰਵਾਜ਼ਾ ਖੋਲ੍ਹਿਆ। ਉਸ ਘਰ ਦੇ ਵਿੱਚੋਂ ਮੈਨੂੰ ਹਰ ਰੋਜ਼ ਰੋਜੀ ਦੀਆਂ ਚੀਕਾਂ ਸੁਣਾਈ ਦਿੰਦੀਆਂ ਸੀ। ਮੇਰਾ ਉਸ ਘਰ ਵਿੱਚ ਬਿਲਕੁਲ ਦਿਲ ਨਹੀਂ ਲੱਗਦਾ ਸੀ। ਇੱਕ ਤਾਂ ਮੈਂ ਸੰਗੀਤਾ ਦੇ ਵਿਛੋੜੇ ਦਾ ਦਰਦ ਸਹਿ ਰਿਹਾ ਸੀ। ਮੰਮੀ ਪਾਪਾ ਨੂੰ ਸਮਾਜ ਦੇ ਲੋਕਾਂ ਦੀਆਂ ਬਹੁਤ ਗੱਲਾਂ ਸੁਣਨੀਆਂ ਪੈ ਰਹੀਆਂ ਸਨ। ਹਰ ਇੱਕ ਉਹਨਾਂ ਨੂੰ ਬੁਰੀ ਨਜ਼ਰ ਨਾਲ ਤੱਕਦਾ ਸੀ। ਲੋਕਾਂ ਦੀਆਂ ਨਜ਼ਰਾਂ ਵਿੱਚ ਰੋਜੀ ਦੇ ਕਾਤਲ ਸੀ। ਮੈਂ ਕਦੇ ਜ਼ਿੰਦਗੀ ਵਿੱਚ ਸੋਚਿਆ ਵੀ ਨਹੀਂ ਸੀ ਕਿ ਮੇਰੇ ਮਾਪੇ ਮੇਰੀ ਜ਼ਿੰਦਗੀ ਦੇ ਕਾਤਲ ਵੀ ਬਣ ਜਾਣਗੇ। ਨਿੱਕੇ ਮਾਸੂਮ ਬੱਚੇ ਤੇ ਵੀ ਉਹਨਾਂ ਨੇ ਤਰਸ ਨਹੀਂ ਕੀਤਾ। ਉਸ ਦੀ ਮਾਂ ਦਾ ਸਾਇਆ ਸਦਾ ਲਈ ਉੱਠ ਗਿਆ। ਜਦੋਂ ਮੈਂ ਘਰ ਡਿਊਟੀ ਤੋਂ ਆਉਂਦਾ ਸੀ, ਮੈਂ ਅਰਸ਼ ਨੂੰ ਨਾਲ ਲੈ ਕੇ ਆਪਣੀ ਮਾਸੀ ਦੇ ਘਰ ਚਲਾ ਜਾਂਦਾ ਸੀ। ਸ਼ਾਮ ਨੂੰ ਦੇਰ ਰਾਤ ਤੱਕ ਮੈਂ ਆਪਣੇ ਘਰ ਆਉਣਾ ਤੇ ਚੁੱਪਚਾਪ ਆਪਣੇ ਕਮਰੇ ਵਿੱਚ ਅਰਸ਼ ਨੂੰ ਲੈ ਕੇ ਸੋ ਜਾਣਾ। ਹੁਣ ਸਾਰੇ ਰਿਸ਼ਤੇਦਾਰ ਮੇਰੇ ਮੰਮੀ ਪਾਪਾ ਨੂੰ ਮੇਰਾ ਦੂਜਾ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਅਗਲੇ ਭਾਗ ਵਿੱਚ ਲੈ ਕੇ ਹਾਜ਼ਰ ਹੋਵਾਂਗੇ ਜੀ। ਇਜਾਜ਼ਤ ਦਿਓ ਜੀ।